ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidak Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਾਤਰੋਂ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਤੇ ਇਹਦੇ ਆਸ-ਪਾਸ ਜੇ ਆਪਾਂ ਸ਼ਹਿਰਾਂ ਦੀ ਗੱਲ ਕਰਦੇ ਆ ਤਾਂ ਬਰਨਾਲਾ ਅਠਾਰਾਂ ਕਿਲੋਮੀਟਰ ਹੈ, ਮਲੇਰਕੋਟਲਾ ਚੌਦਾਂ ਪੰਦਰਾਂ ਕਿਲੋਮੀਟਰ, ਨੇੜੇ ਇਹਦੇ ਧੂਰੀ ਰਹਿ ਜਾਂਦਾ ਹੈ। ਇਹ ਤੋਂ ਬਿਨਾਂ ਜੇ ਸੰਗਰੂਰ ਸ਼ਹਿਰ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਪੱਚੀ ਕਿਲੋਮੀਟਰ ਹੈ। ਕਾਤਰੋਂ ਪਿੰਡ ਚੋਂ ਵੀਡੀਓ ਬਣਾ ਰਹੇ ਹਾਂ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਨਾਲ ਜਿਹੜੀਆਂ ਆ ਕੇ ਆਪਾਂ ਵੈਸੇ ਗੱਲਾਂ ਬਾਤਾਂ ਕਰਦੇ ਹਾਂ ਤੇ ਬਾਈ ਦੱਸਦਾ ਵੀ ਸੱਤ ਸਾਲ ਹੋ ਗਏ ਮੁਰ੍ਹਾ ਨਸਲ ਤੇ ਕੰਮ ਕਰਦਿਆਂ ਨੂੰ, ਤੇ ਇਹਨਾਂ ਦੀ ਮੁਰ੍ਹਾ ਦੀ ਕਰੀਮ ਤਿਆਰ ਕੀਤੀ ਬਾਈ ਨੇ। ਜਿਵੇਂ ਸਾਹਮਣੇ ਝੋਟੀ ਤੁਸੀਂ ਦੇਖ ਰਹੇ ਹੋ, ਪ੍ਰੋਪਰ ਡਿਟੇਲ ਹੈ ਕਿਹੜੇ ਬੁੱਲ ਦੀ ਹੈ, ਅੱਗੇ ਕਿਹੜਾ ਸੀਮਨ ਇਹਦੇ ਲੱਗਾ, ਇਹਦੇ ਨਾਲ ਇੱਕ ਹੋਰ ਝੋਟੀ, ਪ੍ਰੋਪਰ ਡਿਟੇਲ ਇਹਦੀ ਵੀ ਆਪਾਂ ਨੂੰ ਮਿਲ ਜਾਣੀ ਹੈ। ਇਹ ਦੋ ਝੋਟੀਆਂ ਜਿਹੜੀਆਂ ਉਹ ਨੇੜ ਦਿਸਦੀਆਂ ਜਿਹੜੀਆਂ ਸੂਣ ਦੇ। ਇਹ ਤੋਂ ਬਿਨਾਂ ਇੱਕ ਹੋਰ ਝੋਟੀ, ਸੀਮਨ ਡਿਟੇਲ ਇਹਦੀ ਵੀ ਮਿਲੂਗੀ ਆਪਾਂ ਨੂੰ। ਗੱਭਣ ਹੈ, ਤੋਕੜ ਗੱਭਣ ਸਮਝ ਲਓ, ਕੁਛ ਟਾਈਮ ਬਾਕੀ ਹੈ। ਤੇ ਇੱਕ ਹੋਰ ਝੋਟੀ ਵਿਕਾਊ ਹੈ, ਚਾਰ ਨਗ ਤੁਸੀਂ ਵੱਡੇ ਦੇਖ ਰਹੇ ਹੋ। ਇਹ ਤੋਂ ਬਿਨਾਂ ਦੋ ਛੋਟੀਆਂ ਝੋਟੀਆਂ ਕੱਟੀਆਂ ਜਿਹੜੀਆਂ ਉਹ ਵੀ ਬਾਈ ਨੇ ਵੇਚਣੀਆਂ। ਸੀਮਨ ਦੀ ਡਿਟੇਲ ਸਾਰੀਆਂ ਦੀ ਮਿਲ ਜੂਗੀ। ਤੇ ਇੱਕ ਹੋਰ ਖਾਸ ਗੱਲ, ਵੈਟਨਰੀ ਪ੍ਰੈਕਟਿਸ ਕੀਤੀ ਬਾਈ ਨੇ, ਸ਼ੌਂਕ ਰੱਖਿਆ ਵੀ ਆਪਾਂ ਘਰ 'ਚ ਬਰੀਡ ਤਿਆਰ ਕਰਨੀ ਹੈ, ਤੇ ਪਿਛਲੇ ਸੱਤ ਸਾਲਾਂ ਤੋਂ ਹੀ ਕੁਛ ਨਾਮੀ ਬੁੱਲਾਂ ਦੇ ਸਟਰਾ ਸੰਭਾਲ ਕੇ ਰੱਖੇ, ਉਹਨਾਂ ਦੀ ਏ ਆਈ ਜਿਹੜੀ ਉਹ ਆਪ ਕੀਤੀ ਹੈ, ਕੁਛ ਮੱਝਾਂ ਦੇ ਏ ਆਈ ਹੋਈ ਵੀ ਹੈ ਜਿਹੜੀ ਉਹ ਬਾਈ ਆਪਾਂ ਨੂੰ ਸੀਮਨ ਉਹਨਾਂ ਦੇ ਬਾਰੇ ਵੀ ਜਾਣਕਾਰੀ ਦੇਊ। ਹੁਣ ਇਹ ਪਸ਼ੂ ਵੇਚਣੇ ਕਿਉਂ ਆ? ਇਧਰਲੇ ਪਾਸੇ ਗਾਵਾਂ ਦਾ ਇੱਕ ਫਾਰਮ ਤਿਆਰ ਕਰ ਲਿਆ ਬਾਈ ਨੇ, ਕਿਉਂਕਿ ਮੈਂ ਪਹਿਲਾਂ ਦੱਸਿਆ ਵੈਟਨਰੀ ਪ੍ਰੈਕਟਿਸ ਵੀ ਆਪ ਕਰਦਾ, ਤਾਂ ਥੋੜਾ ਜਿਹਾ ਇਹ ਆ ਵੀ ਜੇ ਆਪਾਂ ਕਮਰਸ਼ੀਅਲ ਲੈਵਲ ਤੇ ਦੇਖਦੇ ਹਾਂ, ਬਿਜ਼ਨਸ ਦੇ ਤੌਰ ਤੇ ਦੇਖਦੇ ਹਾਂ, ਤਾਂ ਗਾਵਾਂ ਨੂੰ ਜ਼ਿਆਦਾ ਕਾਮਯਾਬ ਮੰਨਿਆ ਜਾਂਦਾ, ਤਾਂ ਉਹਦੇ ਕਰਕੇ ਬਾਈ ਨੇ ਵੀ ਗਾਵਾਂ ਵੱਲ ਧਿਆਨ ਦਿੱਤਾ ਤੇ ਨਵਾਂ ਸ਼ੈੱਡ ਤਿਆਰ ਕਰ ਲਿਆ। ਇੱਕ ਮੱਝ ਘਰ 'ਚ ਰੋਕਣੀ ਹੈ ਸਿਰਫ ਇਹਨਾਂ ਦਾ, ਜਾਣੀ ਇਹ ਮੰਨ ਲਓ ਵੀ ਇਸੇ ਮੱਝ ਤੋਂ ਤਿਆਰ ਹੋਇਆ ਹੋਇਆ ਖਾਨਦਾਨ ਹੈ। ਕੋਈ ਪੁਰਾਣਾ ਪਸ਼ੂ ਹੁੰਦਾ ਉਹਦੇ ਨਾਲ ਮੋਹ ਹੁੰਦਾ, ਲਗਾ ਹੁੰਦਾ, ਉਹਦੇ ਕਰਕੇ ਮੱਝ ਬਾਈ ਨੇ ਰੋਕ ਲਈ। ਚਾਰ ਮੱਝਾਂ ਘਰ 'ਚ, ਉਹ ਚਾਰੇ ਜਿਹੜੀਆਂ ਅੱਗੇ ਦੁੱਧ ਵਾਲੀਆਂ ਉਹ ਸੇਲ ਕਰ ਦੇਣੀਆਂ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਉੱਤੇ ਤੁਸੀਂ ਕਾਲ ਕਰ ਲਿਓ। ਜਿੰਨੀਆਂ ਝੋਟੀਆਂ ਤੁਹਾਨੂੰ ਦਿਖਾ ਦੂੰਗਾ, ਨਾ ਤਾਂ ਕੋਈ ਸਿੰਗਲ ਤੋਂ ਕਮੀ ਹੈ ਤੇ ਨਾ ਕੋਈ ਥਣ ਹਵਾਨੇ ਵਾਲੇ ਪੱਖ ਤੋਂ ਕੋਈ ਕਮੀ ਹੈ। ਬਾਕੀ ਡਿਟੇਲ ਆਪਾਂ ਉਹ ਵੀਰ ਤੋਂ ਲੈਂਦੇ ਹਾਂ।
ਇਹ ਹੈਗੀ ਆ ਜੀ।
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਿੰਦਰ ਹੈ ਜੀ।
ਗੁਰਿੰਦਰ ਬਾਈ, ਵੈਟਨਰੀ ਪ੍ਰੈਕਟਿਸ ਕੀਤੀ ਨੂੰ ਕਿੰਨਾ ਟਾਈਮ ਹੋ ਗਿਆ?
ਸੱਤ ਸਾਲ ਹੋ ਗਏ ਜੀ ਮੈਨੂੰ ਕੰਮ ਕਰਦੇ।
ਸੱਤ ਸਾਲ ਹੋ ਗਏ, ਠੀਕ ਹੈ। ਅੱਛਾ ਬਾਈ, ਫਿਰ ਉਦੋਂ ਤੋਂ ਹੀ ਬਰੀਡਿੰਗ ਵਾਲੇ ਪਾਸੇ ਧਿਆਨ ਗਿਆ ਸੀ?
ਹਾਂਜੀ, ਸ਼ੌਂਕ ਹੀ ਸੀਗਾ ਜੀ ਪਹਿਲਾਂ।
ਠੀਕ ਹੈ। ਅੱਛਾ ਬਾਈ, ਬੜੀ ਸੋਹਣੀ ਮੁਰ੍ਹਾ ਨਸਲ ਜਿਹੜੀ ਉਹ ਤੁਸੀਂ ਤਿਆਰ ਕੀਤੀ ਤੇ ਹੁਣ ਫਿਰ ਅਚਾਨਕ ਇਹ ਬਦਲ ਦੇਣੀ ਹੈ, ਮਤਲਬ ਗਾਵਾਂ ਵਾਲੇ ਪਾਸੇ ਨੂੰ ਹੁਣ ਗਾਵਾਂ ਦਾ ਫਾਰਮ ਕਰਾਂਗੇ ਹੁਣ।
ਹਾਂਜੀ, ਹੁਣ ਗਾਵਾਂ ਦੀ ਕਰਨਾ। ਹਾਂਜੀ ਹਾਂਜੀ।
ਠੀਕ ਹੈ ਬਾਈ, ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਝੋਟੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਣ ਸੂੰਦੀ ਆ ਜੀ।
ਠੀਕ ਹੈ,
ਇਹਦਾ ਇੱਕੀ ਦੋ ਹਜ਼ਾਰ ਇੱਕੀ ਦਾ ਜਨਮ ਆ ਜੀ।
ਦੋ ਹਜ਼ਾਰ ਇੱਕੀ ਦਾ ਇਹਦਾ ਜਨਮ ਹੈ। ਇਹ ਕਿਹੜੇ ਬੁੱਲ ਦੀ ਹੈ ਬਾਈ?
ਹਾਂਜੀ, ਅਰਜਨ ਕੁੰਗੜ ਦੀ ਕੱਟੀ ਆ ਜੀ ਇਹ।
ਠੀਕ ਹੈ, ਗੱਭਣ ਕਿਹੜੇ ਤੋਂ ਹੈ?
ਇਹਦੇ ਏ ਬੀ ਸੀ ਦਾ ਖਾਨ ਲੱਗਿਆ ਹੋਇਆ ਜਿਹੜਾ ਸਰਸਵਤੀ ਦਾ ਬੱਚਾ ਜੀ,
ਠੀਕ ਹੈ, ਏ ਬੀ ਸੀ ਦੇ ਖਾਨ ਤੋਂ ਇਹ ਗੱਭਣ ਹੈ ਤੇ ਅਰਜਨ ਕੁੰਗੜ ਦੀ ਆਪ ਹੈ। ਅੱਛਾ, ਕਿੰਨਾ ਟਾਈਮ ਲੈਂਦੀ ਹੈ ਸੂਣ ਚੋਣ ਇਹ?
ਅਰਜਨ ਕੁੰਗੜ ਦੀ। ਇਹ ਜੀ ਹਫਤਾ ਮੰਨ ਕੇ ਚੱਲੋ ਜੀ, ਦਿਨ ਇਹਦੇ ਤਰੀਕ ਪੱਚੀ ਤਰੀਕ ਨੂੰ ਪੂਰੇ ਹੁੰਦੇ ਨੇ ਜੀ।
ਪੱਚੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਵੈਸੇ ਹਫਤਾ ਹਜੇ ਲੈ ਜੂਗੀ।
ਲੱਗਦਾ ਜੀ।
ਇਹਦੀ ਇਹਦੀ ਜਿਹੜੀ ਮਾਂ ਆਪਣੇ ਕੋਲ ਜਿਹੜੀ ਵੱਡੀ ਮੱਝ ਹੈ, ਇਹਦੀ ਧੀ ਹੈ ਬਾਈ?
ਨਹੀਂ, ਇਹ ਦੋ ਦਾ ਰਵਾ ਹੋਰ ਆ ਜੀ, ਦੋ ਵੱਡੀ ਮੱਝ ਦੀਆਂ ਨੇ।
ਠੀਕ ਹੈ, ਦੋ ਵੱਡੀ ਮੱਝ ਦੀਆਂ।
ਹਾਂਜੀ,
ਠੀਕ ਹੈ। ਅੱਛਾ, ਕੀ ਕੀਮਤ ਰਹੂਗੀ ਇਹਦੀ, ਆਪਾਂ ਵੇਚਣੀ ਹੈ ਝੋਟੀ?
ਇਹ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਰਹੂਗਾ। ਦੋ ਹਜ਼ਾਰ ਇੱਕੀ ਦਾ ਦੋਸਤੋ ਜਨਮ ਹੈ ਤੇ ਚੌਵੀ ਚ ਵੀਡੀਓ ਬਣਾ ਰਹੇ ਆ। ਮਹੀਨਿਆਂ ਦਾ ਫਰਕ ਇੱਧਰ ਉੱਧਰ ਹੋ ਸਕਦਾ, ਵੈਸੇ ਅੰਦਾਜ਼ਾ ਤੁਸੀਂ ਤਿੰਨ ਕੁ ਸਾਲ ਉਮਰ ਮੰਨ ਕੇ ਚੱਲੋ।
ਤਿੰਨ ਸਾਲ ਤੋਂ ਘੱਟ ਸੂਗੀ ਜੀ ਇਹ। ਉਹ ਦੂਜੀ ਕਾਪੀ ਤੇ ਲਿਖਿਆ ਹੋਇਆ, ਯਾਨੀ ਕਿ ਉਹ ਹੈਗੀ ਹੈ ਡਿਟੇਲ ਜਨਮ ਦੀ ਵੀ।
ਘੱਟ ਸੂਪੂਗੀ। ਓਕੇ, ਠੀਕ ਹੈ, ਠੀਕ ਹੈ, ਓਕੇ। ਸੋ ਬਾਈ ਕਹਿੰਦਾ ਵੀ ਡੇਟ ਆਫ ਬਰਥ ਪ੍ਰੋਪਰ ਹੀ ਲਿਖੀ ਵੀ ਹੈ ਰਜਿਸਟਰ ਦੇ ਉੱਤੇ। ਤਿੰਨ ਸਾਲ ਤੋਂ ਘੱਟ ਉਮਰ ਦੇ ਵਿੱਚ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਮੁਰ੍ਹਾ ਨਸਲ ਲਗਭਗ ਜੈਡ ਬਲੈਕ ਹੈ। ਹਵਾਨੇ ਦੀ ਬਣਾਵਟ ਦੇਖ ਲਓ, ਹਜੇ ਹਫਤਾ ਲਊਗੀ, ਹਵਾਨਾ ਬਣਾਉਣਾ ਸ਼ੁਰੂ ਕੀਤਾ ਝੋਟੀ ਨੇ। ਬਾਈ ਖੋਲ ਲਈਏ ਨੂੰ ਆਪਾਂ ਤੋਰ ਕੇ ਦਿਖਾਉਣੇ। ਸੋ ਵੇਖੋ ਹਵਾਨੇ ਦਾ ਰੁੱਖ, ਅਰਜਨ ਕੁੰਗੜ ਦੀ ਆਪ ਹੈ ਦੋਸਤੋ। ਖਾਨ ਬੁੱਲ ਦਾ ਸੀਮਨ ਲੱਗਾ ਹੈ। ਖਾਨ ਬੁੱਲ ਜਿਹੜਾ ਉਹ Lakshmi sorry A B C semen bank ਵਾਲਿਆਂ ਕੋਲ ਹੈ।
ਸਰਸਵਤੀ ਦਾ।
ਸਰਸਵਤੀ ਦਾ ਬੱਚਾ ਦੋਸਤੋ, ਉਹਦੀ ਵੀਡੀਓ ਆਪਣੇ ਚੈਨਲ ਤੇ ਸ਼ਾਇਦ ਹੈਗੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਝੋਟੀ ਦੋਸਤੋ ਬਾਈ ਨੇ ਸੰਭਾਲੀ, ਛੋਟੀ ਉਮਰ ਦੇ ਵਿੱਚ ਹੀ ਕਰਮ ਵਾਲੀ ਨੇ ਪਹਿਲਾ ਸੂਆ ਸੂ ਪੈਣਾ। ਸਿੰਗਾਂ ਦੀ ਵੀ ਬੜੀ ਸੁਨੱਖੀ ਹੈ ਦੋਸਤੋ ਤੇ ਢਾਂਚੇ ਦੀ ਵੀ ਤੁਸੀਂ ਦੇਖ ਸਕਦੇ ਹੋ। ਤੇ ਸ਼ਰੀਫ ਵੀ ਇੰਨੀ ਕਿਹਾ ਵੀ ਬਾਈ ਨੇ ਪੋਲਾ ਜਾਂ ਸੰਗਲ ਫੜ ਲਿਆ ਤੇ ਉਵੇਂ ਹੀ ਮਗਰ ਤੁਰੀ ਜਾਂਦੀ ਹੈ। ਲਿਆਓ ਵੀਰੇ ਵਾਪਸ। ਸੋ ਇਹ ਪਹਿਲਣ ਝੋਟੀ ਹੈ, ਹਜੇ ਹਵਾਨਾ ਤਿਆਰ ਕਰੂਗੀ, ਹਫਤਾ ਲੈਂਦੀ ਹੈ ਸੂਣ ਦੇ ਵਿੱਚ, ਪਰ ਹੁਣ ਵੀ ਰੁੱਖ ਚੰਗਾ। ਸੋ ਰੇਟ ਫੋਨ ਤੇ, ਬਾਕੀ ਢਾਂਚਾ ਜਿਹੜਾ ਉਹ ਤੁਹਾਡੇ ਸਾਹਮਣੇ ਹੈ ਝੋਟੀ ਦਾ। ਬਹੁਤ ਸੋਹਣੀ ਝੋਟੀ ਬਾਈ ਨੇ ਸੰਭਾਲੀ ਹੈ। ਹੁਣ ਗਾਵਾਂ ਵਾਲੇ ਪਾਸੇ ਬਾਈ ਦਾ ਸ਼ੌਂਕ ਬਣਿਆ ਤੇ ਗਾਵਾਂ ਦਾ ਹੀ ਜਿਹੜਾ ਫਾਰਮ ਅੱਗੇ ਡਿਵੈਲਪ ਹੋਣਾ, ਇਹ ਜ਼ਿਆਦਾ ਜਿਹੜਾ ਨਗ ਵਧਾਉਣੇ ਆ ਉਹ ਗਾਵਾਂ ਦੇ ਵਧਾਉਣੇ ਆ ਬਾਈ ਨੂੰ। ਸੋ ਇਹ ਪਹਿਲੇ ਨੰਬਰ ਤੇ ਝੋਟੀ ਤੁਸੀਂ ਦੇਖ ਰਹੇ ਹੋ, ਡਿਟੇਲ ਤੁਹਾਨੂੰ ਸਾਰੀ ਦੱਸਤੀ ਹੈ ਦੋਸਤੋ। ਰੇਟ ਫੋਨ ਦੇ ਉੱਤੇ ਬਾਈ ਤੁਹਾਨੂੰ ਦੱਸ ਦੂਗਾ ਜਿਹੜਾ ਵੀਰ ਖਰੀਦਣਾ ਚਾਹਵੇ। ਮੈਂ ਸ਼ੁਰੂਆਤ 'ਚ ਹੀ ਦੱਸਦਾ ਸੀ ਵੀ ਨਾ ਤਾਂ ਸਿੰਗਾਂ ਵਾਲੇ ਪਾਸਿਓਂ ਕੋਈ ਕਮੀ ਹੈ ਝੋਟੀਆਂ 'ਚ ਤੇ ਨਾ ਢਾਂਚੇ ਵਾਲੇ ਪਾਸਿਓਂ, ਤੇ ਕੋਈ ਵੀ ਸਿੰਗ ਬਣਾਇਆ ਵਿਆ ਨਹੀਂਗਾ। ਮਤਲਬ ਨੈਚੁਰਲੀ ਜਿਹੜਾ ਸਿੰਗ ਹੈ ਉਹ ਬਰੀਡ ਦੇ ਹਿਸਾਬ ਤੇ ਹੀ ਇਹਨਾਂ ਦਾ ਕੁੰਡੇ ਹੋਏ ਵੇ ਸਿੰਗ ਹੈ। ਇਹ ਨਹੀਂ ਵੀ ਬਾਈ ਨੇ ਕਿਸੇ ਕਾਰੀਗਰ ਤੋਂ ਇਹਨਾਂ ਨੂੰ ਕਢਾਇਆ ਹੋਵੇ ਜਾਂ ਉਸ ਤਰ੍ਹਾਂ ਇਹਨਾਂ ਦੀ ਸ਼ੇਪ ਦਿੱਤੀ ਹੋਵੇ। ਤੇ ਇੱਕ ਝੋਟੀ ਹੋਰ ਦੇਖੋ, ਮੈਂ ਇੱਕ ਮਿੰਟ ਬਾਈ ਪਹਿਲਾਂ ਇਹਦਾ ਥਣ ਦਾ ਸਾਈਜ਼ ਤੁਹਾਨੂੰ ਦਿਖਾਉਣਾ ਚਾਹੁੰਦਾ, ਕਿਉਂਕਿ ਮੱਝ ਦੁੱਧ ਵਾਲੀ ਦੀ ਨਿਸ਼ਾਨੀ ਉਹਦੇ ਥਣਾਂ ਤੋਂ ਹੁੰਦੀ ਹੈ। ਮੋਟਾ ਥਣ ਹੋਵੇ ਮੁੱਢ ਦੇ ਵਿੱਚੋਂ ਦੋਸਤੋ ਦੁੱਧ ਆਟੋਮੈਟਿਕ ਪਸ਼ੂ ਜ਼ਿਆਦਾ ਦਿੰਦਾ। ਇਹਦੀ ਡਿਟੇਲ ਪੁੱਛ ਲੈਂਦੇ ਹਾਂ। ਬਾਈ ਕਿੰਨਵਾਂ ਸੂਆ ਝੋਟੀ ਦੋ ਨੰਬਰ ਤੇ?
ਇਹ ਵੀ ਪਹਿਲਾ ਸੂਆ ਸੂੰਦੀ ਹੈ ਜੀ।
ਠੀਕ ਹੈ, ਇਹ ਕਿਹੜੇ ਬੁੱਲ ਦੀ ਹੈ?
ਇਹ ਵੀ ਨਵਾਬ ਦੀ ਕੱਟੀ ਹੈ ਜੀ।
ਇਹ ਨਵਾਬ ਦੀ ਹੈ। ਅੱਗੇ ਗੱਭਣ ਕਿਹੜੇ ਤੋਂ ਹੈ?
ਇਹ ਐਮ ਉਨੱਤੀ ਲੱਗਿਆ ਦੋ ਹਜ਼ਾਰ ਸੋਲਾਂ ਦਾ ਸਟਰਾ, ਮਤਲਬ ਸਾਂਭ ਕੇ ਰੱਖੇ ਹੋਏ ਸੀਗੇ, ਚਾਰ ਕੁ ਸਟਰਾ ਸੀਗੇ, ਦੋ ਇਹਦੇ ਲੱਗੇ, ਦੋ ਮੇਰੇ ਕਿਤੇ ਲੱਗੇ ਹੋਏ ਸੀਗੇ।
ਅੱਛਾ, ਠੀਕ ਹੈ,
ਉਹਨੇ ਅੱਜ ਹੀ ਬੱਚਾ ਆਇਆ ਕੱਟਾ, ਉਹ ਵੀ ਡਿਟੇਲ ਅੱਜ ਹੀ ਮਿਲੀ ਹੈ।
ਅੱਛਾ ਠੀਕ ਹੈ। ਆਪਣੇ ਕੋਲ ਦੋ ਸਟਰਾ ਦੋ ਹਜ਼ਾਰ ਸੋਲਾਂ ਦੇ ਸੰਭਾਲੇ ਵੇ ਸੀ, ਉਹ ਇਸ ਝੋਟੀ ਦੇ ਲਾਗੇ ਐਮ ਉਨੱਤੀ ਬੁੱਲ ਦੇ, ਤੇ ਇਹ ਨਵਾਬ ਦੀ ਹੈ।
ਹਾਂਜੀ,
ਇਹਦੀ ਉਮਰ ਜਾਂ ਡੇਟ ਆਫ ਬਰਥ ਕੀ ਹੈ ਬਈ?
ਇਹ ਤਰੀਕ ਮੈਂ ਹੈਗੀ ਇਹ ਵੀ ਇੱਕੀ ਦੀ ਆ ਜੀ, ਮਤਲਬ ਇਹ ਇਹਦੇ ਨਾਲੋਂ ਦੋ ਮਹੀਨੇ ਛੋਟੀ ਆ।
ਹੂੰ ਠੀਕ ਹੈ, ਠੀਕ ਹੈ, ਕਾਪੀ ਤੇ ਸਾਰੀ ਡਿਟੇਲ ਹੈਗੀ ਹੈ।
ਬਾਕੀ ਕਾਪੀ ਤੇ ਹੈਗੀ ਆ ਡਿਟੇਲ ਇਹਦੀ ਸਾਰੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਕਿੰਨਾ ਦਿਨ ਲੈ ਜੂਗੀ ਅੰਦਾਜ਼ਾ ਸੂਣ ਦੇ ਵਿੱਚ?
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ। ਬਾਕੀ ਦੇਖੋ ਕਿਵੇਂ ਸਮਾਂ ਬਣਦਾ ਜੀ।
ਅੱਠ ਤਰੀਕ ਨੂੰ। ਅੱਜ ਚੌਵੀ ਤਰੀਕ ਹੈ, ਛੇ ਦਿਨ ਇਹ ਲੱਗ ਗਏ ਤੇ ਅੱਠ ਚੌਦਾਂ ਪੰਦਰਾਂ ਦਿਨ ਹਜੇ ਲੈਂਦੀ ਹੈ,
ਹਾਂ, ਵੀਹ ਦਿਨ ਮੰਨ ਕੇ ਜੇ ਮਤਲਬ ਸਹੀ ਝੋਟੀਆਂ ਦੇ ਹਿਸਾਬ ਨਾਲ ਸੂਈ ਵੀਹ ਦਿਨ ਵੀ ਲਿਜਾ ਸਕਦੀ ਹੈ ਜੀ।
ਵੀਹ ਦਿਨ ਲੈ ਜਾ ਸਕਦੀ।
ਹਾਂਜੀ।
ਖੋਲ ਲਿਓ ਬਈ ਇਹਨੂੰ ਵੀ, ਮੋਬਾਈਲ ਪਾ ਲਓ ਜੇਬ 'ਚ। ਸੋ ਦੋਸਤੋ, ਇਹ ਝੋਟੀ ਨਵਾਬ ਬੁੱਲ ਦੀ ਹੈ। ਨਵਾਬ ਸਾਰੇ ਹੀ ਜਾਣਦੇ ਹੋ, ਚਰਚਿਤ ਬੁੱਲ, ਕਿਉਂਕਿ ਸਰਸਵਤੀ ਦਾ ਬੱਚਾ ਹੈ। ਹਜੇ ਪੰਦਰਾਂ ਦਿਨ ਲਊਗੀ ਝੋਟੀ, ਸੂਆ ਪਹਿਲਾ ਸੂੰਦੀ ਹੈ। ਇਹ ਵੀ ਸਿੰਗਾਂ ਦੀ ਕੁੰਡੀ ਹੈ। ਦੋ ਹਜ਼ਾਰ ਇੱਕੀ ਦਾ ਹੀ ਬਰਥ ਇਹਦਾ ਹੈ, ਪਰ ਦੋ ਮਹੀਨੇ ਇਹ ਦੂਜੀ ਨਾਲੋਂ ਵੱਡੀ ਹੈ। ਵਜਨ ਬਹੁਤ ਆ ਦੋਸਤੋ ਝੋਟੀ ਦਾ ਤੇ ਸਿੰਗ ਵੀ ਬੜਾ ਸੋਹਣਾ। ਇਹ ਵੀ ਲਗਭਗ ਜੈਡ ਬਲੈਕ ਹੀ ਹੈ। ਮੈਂ ਜਿਵੇਂ ਸ਼ੁਰੂਆਤ 'ਚ ਹੀ ਦੱਸਤਾ ਸੀ ਵੀ ਸੱਤ ਸਾਲ ਦੀ ਮਿਹਨਤ ਆ ਬਾਈ ਦੀ ਮੁਰਾ ਨਸਲ ਦੇ ਉੱਤੇ। ਤੇ ਅੱਜ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਜਿਹਨੂੰ ਮੁਰਾ ਦਾ ਸ਼ੌਂਕ ਹੈ, ਉਹ ਸੰਪਰਕ ਬਾਈ ਨਾਲ ਬਣਾ ਸਕਦਾ। ਲਿਆਓ ਵੀਰੇ। ਤੇ ਇਹ ਸੁਭਾਅ ਮੱਝਾਂ ਦੇ ਜੇ ਵਾਰ-ਵਾਰ ਗੱਲ ਕਰੀਏ ਤਾਂ ਉਹ ਬਿਹਤਰ ਇਹ ਆ ਵੀ ਤੁਸੀਂ ਇਹੀ ਦੇਖ ਲਓ ਵੀ ਬਾਈ ਨੇ ਕਿਹੜੇ ਢੰਗ ਨਾਲ ਇਹਨਾਂ ਨੂੰ ਫੜਿਆ ਤੇ ਉਸੇ ਹਿਸਾਬ ਤੇ ਕਰਮ ਵਾਲੀਆਂ ਤੁਰ ਕੇ ਪਹਿਲਣ ਝੋਟੀਆਂ ਦਿਖਾ ਰਹੀਆਂ ਆਪਾਂ ਨੂੰ। ਬਣਾਵਟ ਵੀ ਬੜੀ ਚੰਗੀ ਦੋਸਤੋ ਝੋਟੀ ਦੀ। ਰੇਟ ਫੋਨ ਤੇ ਹੈ, ਕਾਲ ਕਰਕੇ ਕਨਫਰਮ ਤੁਸੀਂ ਕਰ ਲਿਓ ਜੀ। ਮੈਂ ਵਾਰ-ਵਾਰ ਰੇਟ ਦਾ ਜ਼ਿਕਰ ਇਸ ਕਰਕੇ ਕਰਦਾ ਹੁੰਦਾ ਕਿਉਂਕਿ ਜਿਹੜਾ ਘਰੇਲੂ ਪਸ਼ੂ ਪਾਲਕ ਹੈ ਨਾ, ਉਹਨੇ ਕਦੇ-ਕਦੇ ਪਸ਼ੂ ਵੇਚਣਾ, ਕੀਮਤ ਹਰੇਕ ਚਾਹੁੰਦਾ ਵੀ ਦੋ ਰੁਪਏ ਮਿਲ ਜਾਣ ਜੇ ਉਹ ਮਿਹਨਤ ਕੀਤੀ ਹੈ ਕਿਸੇ ਪਸ਼ੂ ਤੇ। ਦੋਸਤੋ, ਇੱਕ ਗੱਲ ਮੈਂ ਹੋਰ ਐਡ ਕਰ ਦਿਆਂ, ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਈ ਹੈ ਅਰਜਨ ਕੁੰਗੜ ਦੀ, ਇਹ ਦੋ ਮਹੀਨੇ ਵੱਡੀ ਹੈ ਨਵਾਬ ਵਾਲੀ ਝੋਟੀ ਤੋਂ, ਮਤਲਬ ਨਵਾਬ ਵਾਲੀ ਝੋਟੀ ਦੋ ਮਹੀਨੇ ਛੋਟੀ ਹੈ। ਵੀਡੀਓ ਦੇ ਵਿੱਚ ਮੈਂ ਇੱਕ ਮਿੰਟ ਪਹਿਲਾਂ ਇਹ ਸ਼ਬਦ ਕਹਿ ਕੇ ਬੈਠਾ ਸੀ ਵੀ ਇਹ ਝੋਟੀ ਦੋ ਮਹੀਨੇ ਵੱਡੀ ਹੈ, ਪਰ ਇਹ ਛੋਟੀ ਹੈ ਦੂਜੀ ਨਾਲੋਂ ਦੋ ਮਹੀਨੇ। ਚੰਗਾ ਹਵਾਨੇ ਦਾ ਰੁੱਖ ਹਾਲ ਦੀ ਘੜੀ ਦਿਸਦਾ, ਕਿੰਨੀ ਕੁ ਤਿਆਰ ਹੋ ਜੂਗੀ ਜੱਜਮੈਂਟ ਤੁਸੀਂ ਕਰੋਗੇ। ਸੋ ਦੋ ਝੋਟੀਆਂ ਤੁਹਾਨੂੰ ਦਿਖਾਤੀਆਂ, ਇਹ ਤੋਂ ਬਾਅਦ ਚ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੇ ਆ। ਤਿੰਨ ਨੰਬਰ ਵਾਲੀ ਬਾਈ ਝੋਟੀ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ ਸੂਗੀ। ਕਿੰਨੇ ਚਿਰ ਦੀ ਇਸ ਟਾਈਮ ਗੱਭਣ ਆ ਬਾਈ ਇਹ?
ਇਹ ਇੱਕ ਇੱਕ ਮਿੰਟ।
ਦੇਖੋ ਬਾਈ, ਇਹ ਦੂਜਾ ਸੂਆ ਸੂੰਦੀ ਹੈ ਨਾ ਤਿੰਨ ਨੰਬਰ ਵਾਲੀ ਝੋਟੀ?
ਹਾਂਜੀ, ਇਹ ਦੂਜਾ ਸੂਆ ਸੂੰਦੀ।
ਠੀਕ ਹੈ, ਪਹਿਲੇ ਮਹੀਨੇ ਦੀ ਵੀਹ ਤਰੀਕ ਨੂੰ ਸ਼ਾਇਦ ਇਹ ਆਈ ਹੋਈ ਹੈ ਨਾ?
ਹਾਂਜੀ, ਪਹਿਲੇ ਮਹੀਨੇ ਦੀ ਵੀਹ,
ਠੀਕ ਹੈ, ਇਹਦਾ ਮਤਲਬ ਛੇ ਮਹੀਨਿਆਂ ਦੀ ਗੱਭਣ ਹੋ ਗਈ ਹੈ ਤੇ ਸੱਤਵਾਂ ਲੱਗ ਗਿਆ।
ਸੱਤਵਾਂ ਲੱਗ ਗਿਆ ਜੀ।
ਅੱਛਾ ਬਾਈ, ਸੀਮਨ ਕਿਹੜੇ ਬੁੱਲ ਦਾ ਐਤਕੀ ਯੂਜ਼ ਕੀਤਾ ਆਪਾਂ?
ਅਭਿਮਨਿਊ ਦਾ ਲੱਗਿਆ ਹੋਇਆ ਜੀ ਇਹਦੇ।
ਠੀਕ ਹੈ, ਇਹ ਆਪ ਕਿਹੜੇ ਦੀ ਹੈ, ਕੁਛ ਹੈ ਧਿਆਨ 'ਚ?
ਐਚ ਐਲ ਡੀ ਬੀ ਦੇ ਨਾਰਮਲ ਸਟਰਾ ਦੀ ਹੈ ਜੀ। ਦੁੱਧ ਇਹਨੇ ਚੌਦਾਂ ਲੀਟਰ ਕੰਡੇ ਦਾ ਤੋਲ ਦਿੱਤਾ ਜੀ।
ਠੀਕ ਹੈ, ਹੁਣ ਇਸ ਟਾਈਮ ਡਰਾਈ ਹੈ ਇਹ?
ਹਾਂਜੀ, ਇਸ ਟਾਈਮ ਡਰਾਈ ਹੈ ਜੀ।
ਠੀਕ ਹੈ, ਖੁੱਲ ਗਏ ਬਾਈ ਇਹਨੂੰ ਵੀ। ਸੋ ਦੋਸਤੋ, ਦੁੱਧੋਂ ਡਰਾਈ ਹੈ, ਐਚ ਐਲ ਡੀ ਬੀ ਦੇ ਕਿਸੇ ਬੁੱਲ ਦੀ ਧੀ ਹੈ, ਪਰ ਉਹਦਾ ਪਿਓ ਜਾਣੀ ਬੁੱਲ ਦਾ ਰਿਕਾਰਡ ਨਹੀਂ ਹੈਗਾ ਕੋਲ। ਚੌਦਾਂ ਲੀਟਰ ਦੁੱਧ ਪਹਿਲੇ ਸੂਏ ਦਿੱਤਾ ਹੈ, ਦੂਜੇ ਸੂਏ ਲਈ ਛੇ ਮਹੀਨਿਆਂ ਦੀ ਗੱਭਣ ਹੋ ਗਈ ਹੈ। ਮਤਲਬ ਮੈਂ ਡੇਟ ਬੋਲ ਦਿੰਦਾ ਵੀ ਵੀਹ ਤਰੀਕ ਨੂੰ ਪਹਿਲੇ ਮਹੀਨੇ ਦੀ ਨੂੰ, ਜਨਵਰੀ ਵੀਹ ਦੇ ਵਿੱਚ ਇਹਦੀ ਏ ਆਈ ਹੋਈ ਹੈ,
ਪਾਣੀ ਛੱਡਣਾ ਪਊ ਜਿਹੜੀ ਮੋਟਰ ਤੋਂ।
ਵੀਹ ਤਰੀਕ ਨੂੰ ਜਨਵਰੀ ਮਹੀਨੇ ਦੇ ਵਿੱਚ ਦੋ ਹਜ਼ਾਰ ਜਿਹੜਾ ਉਹ ਚੌਵੀ ਸੀਗਾ। ਸੋ ਉਹਦੇ ਹਿਸਾਬ ਤੇ ਤੁਸੀਂ ਅੰਦਾਜ਼ਾ ਲਾ ਲਿਓ ਵੀ ਇਹ ਛੇ ਮਹੀਨਿਆਂ ਦੀ ਗੱਭਣ ਬਣਦੀ ਹੈ ਤੇ ਸੱਤਵਾਂ ਇਹਨੂੰ ਲੱਗਾ ਹੋਇਆ। ਜਿਹਨੇ ਲਿਜਾਣੀ ਚੈੱਕ ਪਾਸ ਭਾਵੇਂ ਆਪ ਦਾ ਕੋਈ ਡਾਕਟਰ ਵੀਰ ਲਿਆ ਕੇ ਕਰਾ ਲਿਓ, ਤੇ ਬਾਕੀ ਇਹ ਵੀਰ ਆਪ ਪ੍ਰੈਕਟਿਸ ਕਰਦਾ ਤੇ ਇਹਦੇ ਵੱਲੋਂ ਕਨਫਰਮ ਚੈੱਕ ਪਾਸ ਹੈ। ਜੇ ਥਣਾਂ 'ਚ ਬਿੱਥੀ ਦੀ ਗੱਲ ਕਰਦੇ ਆ ਤਾਂ ਇੱਥੋਂ ਦੇਖ ਲਓ ਤੁਸੀਂ, ਬਹੁਤ ਸੋਹਣੀ ਬਿੱਥੀ ਜਿਹੜੀ ਉਹ ਝੋਟੀ ਦੇ ਥਣਾਂ ਦੇ ਵਿੱਚ। ਇੱਥੋਂ ਦੇਖੋ ਤੁਸੀਂ, ਥਣ ਦਾ ਸਾਈਜ਼ ਵੀ ਤੁਹਾਨੂੰ ਸਮਝ ਆਊਗਾ। ਬਾਕੀ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰ। ਪਾਣੀ ਪੀਣ ਦੀ ਇਹਨੂੰ ਚੱਸ ਹੈਗੀ, ਇੱਥੇ ਖੇਲ ਬਣੀ ਵੀ ਹੈ, ਹੌਦ ਬਣਿਆ ਹੋਇਆ ਬਾਈ ਦਾ। ਇਸ ਝੋਟੀ ਬਾਰੇ ਇੱਕ ਗੱਲ ਹੋਰ ਐਡ ਕਰ ਦੇਣਾ ਦੋਸਤੋ, ਜਿਹੜੀ ਘਰੇ ਮੱਝ ਬਾਈ ਨੇ ਰੋਕੀ ਹੈ ਉਹਦੀ ਧੀ ਹੈ, ਤੇ ਵੀਰ ਦੱਸਦਾ ਵੀ ਉਹ ਮੱਝ ਦੀ ਏ ਆਈ ਬਾਈ ਨੇ ਆਪ ਕੀਤੀ ਸੀ, ਤਾਂ ਹੀ ਐਚ ਐਲ ਡੀ ਬੀ ਦਾ ਸੀਮਨ ਤੁਹਾਨੂੰ ਦੱਸਿਆ। ਸੋ ਕਨਫਰਮ ਹੈ ਵੀ ਹਰਿਆਣੇ ਦੇ ਕਿਸੇ ਐਚ ਐਲ ਡੀ ਬੀ ਦੇ ਕਿਸੇ ਬੁੱਲ ਦੀ ਇਹ ਧੀ ਹੈ ਤੇ ਅੱਗੇ ਗੱਭਣ ਅਭਿਮਨਿਊ ਤੋਂ ਹੈ। ਲਿਆਓ ਵੀਰੇ। ਸੋ ਦੁੱਧ ਇਹਦੀ ਮਾਂ ਦਾ ਵੀ ਚੌਦਾਂ ਪੰਦਰਾਂ ਲੀਟਰ ਹੈ ਤੇ ਇਹਨੇ ਪਹਿਲੇ ਸੂਏ 'ਚ ਹੀ ਚੌਦਾਂ ਲੀਟਰ ਦੁੱਧ ਦਿੱਤਾ ਸੀ। ਇਸ ਵਾਰ ਕਰਮਾਂ ਵਾਲੀ ਚੰਗੀ ਤਿਆਰ ਹੋਵੇ, ਰੁੱਤ ਸਹੀ ਚ ਸੂੰਦੀ ਹੈ, ਠੰਡ ਚ ਸੂਊਗੀ ਤਾਂ ਸੋਹਣਾ ਦੁੱਧ ਦੇਣ ਦੀ ਸੰਭਾਵਨਾ ਹੈ, ਕਿਉਂਕਿ ਥਣ ਹਵਾਨਾ ਹੁਣੇ ਹੀ ਦੱਸਦਾ ਹੈ ਵੀ ਚੰਗਾ ਖੋਲੂਗੀ। ਸੋ ਜਿਹਨੂੰ ਪਸੰਦ ਆਉਂਦੀ ਹੈ ਦੋਸਤੋ ਤਾਂ ਕਾਲ ਕਰੋ ਤੁਸੀਂ ਇਹਦੇ ਸੰਬੰਧੀ ਵੀ।
ਬਾਕੀ
ਇੱਕ ਜਿਹੜੀ ਨਵਾਬ ਦੀ ਝੋਟੀ ਪਹਿਲਾਂ ਤੋਰੀ ਸੀ ਉਹ ਵੀ ਇਹਦੀ ਭੈਣ ਹੈ ਪਿਓ ਵਾਲੇ ਪੱਖ, ਮਾਂ ਵਾਲੇ ਪੱਖ ਤੋਂ, ਕਿਉਂਕਿ ਵੱਡੀ ਮੱਝ ਦੀ ਇਹ ਧੀ ਹੈ ਜਿਹੜੀ ਦੋ ਨੰਬਰ ਤੇ ਝੋਟੀ ਤੋਰੀ ਹੈ। ਸੋ
ਦੂਸਰੇ ਨੰਬਰ ਤੇ ਇਹ ਹੈ ਜੀ, ਖੁਰਾਕ ਜਿੰਨੀ ਮੂੰਹ ਨਾਲ ਖਾ ਲਈ ਉਹਦਾ ਹੀ ਦੁੱਧ ਆ ਇਹ, ਕੋਈ ਗੱਲਾ ਨਹੀਂ, ਕੋਈ ਟੀਕਾ ਨਹੀਂ, ਇਹ ਕੰਮ ਜਮ ਉਹ ਕੋਈ ਚੀਜ਼ ਨਹੀਂ।
ਅੱਛਾ ਠੀਕ ਹੈ, ਠੀਕ, ਅੱਛਾ ਉਵੇਂ ਨਹੀਂ ਕੁਛ, ਠੀਕ ਹੈ, ਓਕੇ। ਸੋ ਜੋ ਖੁਰਾਕ ਬਾਈ ਕਹਿੰਦਾ ਵੀ ਇਹ ਖਾ ਲੈਂਦੀਆਂ ਮੂੰਹ ਨਾਲ, ਉਹ ਹੀ ਦੇ ਕੇ ਇਹਨਾਂ ਦਾ ਦੁੱਧ ਜਿਹੜਾ ਉਹ ਚੋਇਆ ਜਾਂਦਾ। ਬਣਾਵਟ ਵੀ ਦੋਸਤੋ ਢਾਂਚਿਆਂ ਦੀ ਤੁਸੀਂ ਦੇਖੋ ਕਾਫੀ ਖੁੱਲੀ ਡੁੱਲੀ, ਇਹ ਵੀ ਝੋਟੀ ਨਵਾਬ ਵਾਲੀ ਝੋਟੀ ਵੀ ਖੁੱਲੀ ਡੁੱਲੀ ਹੈ ਤੇ ਦੂਜੀ ਝੋਟੀ ਦੀ ਬਿਊਟੀ ਬਹੁਤ ਚੰਗੀ ਹੈ। ਇੱਕ ਮੱਝ ਹੋਰ, ਅੱਛਾ ਇਹਦਾ ਦੋ ਹਜ਼ਾਰ ਵੀਹ ਦਾ ਜਨਮ, ਠੀਕ ਹੈ।
ਇਹਦਾ ਦੋ ਹਜ਼ਾਰ ਵੀਹ ਦਾ ਜਨਮ ਹੈ ਜੀ।
ਅੱਛਾ ਬਾਈ ਜਿਹੜੀ ਇਹ ਤੋਂ ਅੱਗੇ ਮੱਝ ਹੈ ਇਹ ਇਹ ਵੀ ਕਿੰਨਵਾਂ ਸੂਆ? ਇਹ ਤੀਜਾ ਸੂਆ ਸੂਊਗੀ, ਠੀਕ ਹੈ।
ਇਹ ਤੀਸਰਾ ਸੂਆ ਸੂਗੀ ਜੀ। ਹਾਂਜੀ,
ਅੱਛਾ ਕਿੰਨੇ ਟਾਈਮ ਦੀ ਗੱਭਣ ਹੈ ਇਸ ਟਾਈਮ ਇਹ?
ਇਹ ਹੈਗੀ ਆ ਜੀ ਜਨਵਰੀ ਦਾ ਟੀਕਾ ਲੱਗਿਆ ਹੋਇਆ ਜੀ ਇਹਦੇ ਵੀ, ਇਹ ਇਹਦੇ ਪਹਿਲੀ ਜਨਵਰੀ ਦਾ ਜੀ।
ਅੱਛਾ ਇਹਦੇ ਵੀ ਜਨਵਰੀ ਦੀ ਆਈ ਹੋਈ, ਠੀਕ ਹੈ। ਇੱਕ ਜਨਵਰੀ ਨੂੰ ਇਹ ਆਈ ਹੋਈ ਹੈ ਦੋਸਤੋ, ਤਾਂ ਲਗਭਗ ਇਹ ਪੌਣੇ ਅੱਠ ਮਹੀਨਿਆਂ ਦੀ ਜਿਹੜੀ ਉਹ ਗੱਭਣ ਬਣਦੀ ਹੈ।
ਇਹਦੇ ਲੱਗਿਆ ਹੋਇਆ ਜਾਂ ਚੌਵੀ ਦਾ ਜੀ।
ਅੱਛਾ ਇੱਕ ਤੇ ਦੋ,
ਇਹ ਹੈਗੀ ਆਪ ਐਲ ਡੀ ਐਫ ਦੇ ਕੋਹੇਨੂਰ ਦੀ ਜੀ, ਤੇ ਇਹਦੇ ਲੱਗਿਆ ਹੋਇਆ ਜੀ ਆਪਣਾ ਰਾਜੂ ਟੂ, ਇਹ ਵੀ ਵੀਰਾਂ ਵਾਲੀ ਵਾਲਿਆਂ ਦਾ ਜੀ।
ਹੂੰ ਰਾਜੂ ਟੂ ਲੱਗਾ, ਓਕੇ ਠੀਕ ਹੈ।
ਹਾਂਜੀ
ਇਹ ਇਹਦਾ ਮਤਲਬ ਇਹ ਅੱਠਵਾਂ ਮਹੀਨਾ ਨੂੰ ਇੱਕ ਤਰੀਕ ਤੋਂ ਲੱਗ ਜਾਣਾ ਹੈ, ਪੌਣੇ ਸੱਤਾਂ ਦੀ ਲਗਭਗ ਹੋ ਗਈ ਹੈ, ਹੈ ਨਾ?
ਹਾਂਜੀ, ਪੌਣੇ ਅੱਠਾਂ ਦੀ।
ਛੇ ਦਿਨ ਘੱਟ ਹੈ, ਸੱਤਵਾਂ ਮਹੀਨਾ ਪੂਰਾ ਹੋਣ 'ਚ ਦੋਸਤੋ ਛੇ ਦਿਨ ਘੱਟ ਹੈ।
ਹਾਂਜੀ ਹਾਂਜੀ, ਸੱਤਵਾਂ। ਹਾਂਜੀ ਹਾਂਜੀ,
ਇੱਕ ਤਰੀਕ ਨੂੰ ਇਹ ਆਈ ਹੋਈ ਹੈ, ਤੁਸੀਂ ਉਹ ਚੀਜ਼ ਦੇ ਹਿਸਾਬ ਤੇ ਨੋਟ ਕਰਿਓ ਜੇ। ਅੱਛਾ ਬਈ ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ, ਕਿੰਨਾ ਕੁ ਦੁੱਧ?
ਇਹਨੇ ਵੀ ਚੌਦਾਂ ਲੀਟਰ ਜੀ।
ਠੀਕ ਹੈ, ਤੁਰ ਗਏ ਨੂੰ ਵੀ ਖੋਲੋ।
ਹਾਂਜੀ,
ਸੋ ਰਾਜੂ ਟੂ ਲੱਗਾ ਏ ਬੀ ਸੀ ਵਾਲਾ ਤੇ ਆਪ ਇਹ ਐਲ ਡੀ ਐਫ ਦੇ ਕੋਹੇ ਨੂਰ ਬੁੱਲ ਦੀ ਧੀ ਹੈ।
ਜਿਹਤੇ ਸੋਲਾਂ ਲੱਖ ਲੱਗਿਆ ਸੀ, ਇਹਦੀ ਭੈਣ ਜੀ ਮੇਲੇ ਤੇ ਗਈ ਸੀ ਜਿਹੜੀ ਆਪਣੇ ਇੱਥੇ ਨਹੀਂ ਹੋਇਆ ਸੀ ਧਨੌਲੇ ਇਸ ਵਾਰ।
ਅੱਛਾ ਧਨੌਲੇ ਲੱਗਾ, ਅੱਛਾ ਹਾਂ
ਹਾਂ, ਉਹ ਮਤਲਬ ਬਾਪ ਕੰਨੀ ਉਹਦੀ ਭੈਣ ਹੀ ਹੋ ਗਈ ਜੀ।
ਠੀਕ ਹੈ। ਸੋ ਦੋਸਤੋ ਕੋਹੇ ਨੂਰ ਬੁੱਲ ਦੀ ਇਹ ਧੀ ਹੈ।
ਹਾਂਜੀ,
ਇਹਦੀ ਪੂਛ ਥੋੜੀ ਜਿਹੀ ਉੱਤੋਂ ਟੁੱਟੀ ਵੀ ਹੈ, ਉਹ ਚੀਜ਼ ਧਿਆਨ 'ਚ ਕਰ ਲਿਓ ਜੀ, ਕਿਉਂਕਿ ਕਈ ਵਾਰ ਦੂਰੋਂ ਆਉਣਾ ਹੁੰਦਾ, ਆ ਕੇ ਨਾ ਕੋਈ ਕਮੀ ਪਸ਼ੂ ਦੇ ਵਿੱਚ ਨਜ਼ਰ ਆਵੇ।
ਹਾਂਜੀ, ਇੰਨੀ ਇੰਨੀ ਜਾਂ ਹੈਗੀ ਆ ਪੂਛ ਟੁੱਟੀ ਹੋਈ ਜੀ, ਜਿੰਨਾ ਕੁ ਚਿੱਟਾ ਫੁੱਲ ਹੁੰਦਾ ਜੀ ਉਨਾ ਕੁ ਟੁੱਟਿਆ ਹੋਇਆ।
ਠੀਕ ਹੈ, ਓਕੇ। ਸੋ ਸੋ ਥੋੜੀ ਪੂਛ ਜਿਹੜੀ ਥੱਲਿਓਂ ਜਿਹੜੀ ਉਹ ਟੁੱਟੀ ਵੀ ਹੈ। ਤੀਜਾ ਸੂਆ ਇਸ ਝੋਟੀ ਨੇ ਸੂਣਾ। ਇਹਦੇ ਵੀ ਸਿੰਗ ਬਿਲਕੁਲ ਕੁੰਡੇ ਆ।
ਸਿਰਫ ਪੰਜ ਪੰਜ ਸਾਲ ਦੀ ਉਮਰ ਹੋਣੀ ਹੈ ਜਦ ਨੂੰ ਇਹਨੇ ਸੂਣਾ ਜੀ, ਸਿਰਫ ਪੰਜ ਦੀ।
ਅੱਛਾ, ਠੀਕ ਹੈ, ਠੀਕ ਹੈ।
ਤੀਜਾ ਸੂਆ ਸੂਪੂ ਜੀ।
ਮਤਲਬ ਫਿਰ ਤਾਂ ਬਹੁਤ ਛੇਤੀ ਸੂਣ ਤੋਂ ਬਾਅਦ ਚ ਗੱਭਣ ਹੋ ਜਾਂਦੀਆਂ ਮੱਝਾਂ, ਹਨਾ?
ਉੱਨੀ ਦਾ ਜਨਮ ਆ ਜੀ ਇਹਦਾ, ਨੌਵੇਂ ਮਹੀਨੇ ਦਾ।
ਹੂੰ, ਅੱਛਾ,
ਵੈਸੇ ਤਾਂ ਤਰੀਕ ਕਾਪੀ ਤੇ ਕਨਫਰਮ ਲਿਖੀ ਹੋਈ ਹੈ ਜੀ, ਦੋ ਹਜ਼ਾਰ ਉੱਨੀ ਦਾ ਜਨਮ ਆ।
ਠੀਕ ਹੈ, ਠੀਕ ਹੈ। ਸੋ ਦੋਸਤੋ, ਦੋ ਹਜ਼ਾਰ ਉੱਨੀ ਦਾ ਜਨਮ, ਪੰਜ ਸਾਲਾਂ ਦੀ, ਤੀਜਾ ਸੂਆ ਇਹਨੇ ਸੂ ਪੈਣਾ। ਤੁਸੀਂ ਦੇਖੋ ਵੀ ਇਹ ਖਾਸ ਗੱਲ ਹੈ ਬਾਈ ਇੰਨੀ ਕੁ ਕੇਅਰ ਕਰਦਾ, ਤੇ ਸਾਰਾ ਡਾਟਾ ਜਿਹੜਾ ਬਾਈ ਕੋਲ ਰਜਿਸਟਰ ਦੇ ਉੱਤੇ ਲਿਖਿਆ ਹੈ। ਵੀਡੀਓ ਬਣਾਉਣਾ ਪ੍ਰੀ ਪਲੈਨਡ ਨਹੀਂ ਸੀ, ਮਤਲਬ ਅਚਾਨਕ ਜੇ ਇੱਧਰਲੇ ਪਾਸੇ ਆਏ ਸੀ ਤੇ ਬਾਈ ਨੂੰ ਫੋਨ ਲਾ ਲਿਆ, ਉਸ ਤਰੀਕੇ ਨਾਲ ਵੀਡੀਓ ਬਣਾ ਰਹੇ। ਨਹੀਂ ਡਾਟਾ ਹੋ ਸਕਦਾ ਵੀ ਆਪਾਂ ਸਾਰਾ ਮੂੰਹ ਜ਼ਬਾਨੀ ਧਿਆਨ 'ਚ ਹੁੰਦਾ ਤੇ ਤੁਹਾਨੂੰ ਉਵੇਂ ਦੱਸੀ ਜਾਂਦੇ, ਫਿਰ ਵੀ ਤੁਸੀਂ ਰਜਿਸਟਰ ਆ ਕੇ ਦੇਖ ਲੈਣੇ ਆ, ਉਹਨਾਂ ਤੇ ਸਾਰੀ ਡਿਟੇਲ ਤੁਹਾਨੂੰ ਇਹਨਾਂ ਮੱਝਾਂ ਦੀ ਮਿਲ ਜਾਣੀ ਹੈ। ਇਹ ਤੋਂ ਬਿਨਾਂ ਦੋ ਕੱਟੀਆਂ ਹੈ, ਦੋ ਝੋਟੀਆਂ ਜਿਹੜੀਆਂ ਬਾਈ ਨੇ ਵੇਚਣੀਆਂ, ਥੋੜੀ ਜਾਣਕਾਰੀ ਲੈਣੀ ਹੈ ਦੱਸੋ ਉਹਨਾਂ ਸੰਬੰਧੀ ਵੀ ਆਪਾਂ। ਸੋਹਣੇ ਕੱਦ ਕਾਠ ਦੀ ਝੋਟੀ ਦੱਸੋ, ਇਹ ਤੋਂ ਅੱਗੇ ਬਿਲਕੁਲ ਹੀ ਕੁੰਡੇ ਸਿੰਗਾਂ ਦੀ ਹੈ। ਬਾਈ ਜਿਹੜੀ ਇਹ ਤੋਂ ਅੱਗੇ ਜਿਹੜੀ ਇਹ ਝੋਟੀ ਆਪਾਂ ਵੇਚਣੀ ਹੈ, ਕਿਹੜੇ ਬੁੱਲ ਦੀ ਹੈ ਇਹ?
ਇਹ ਆਪ ਹੈਗੀ ਆ ਚੌਦਾਂ ਸੱਤਰ ਦਸ ਦੀ ਜੀ, ਇਹਦੀ ਧੀ ਆ ਜੀ ਕੋਹੇਨੂਰ ਦੀ।
ਠੀਕ ਹੈ, ਜਿਹੜੀ ਹੈ, ਠੀਕ
ਮਤਲਬ ਆਪਣੇ ਕੋਲੇ ਦੋ ਪੀੜ੍ਹੀਆਂ ਦਾ ਰਿਕਾਰਡ ਹੋ ਗਿਆ ਜੀ ਇਹਦਾ।
ਠੀਕ ਹੈ, ਓਕੇ। ਸੋ ਦੋ ਸਾਲ ਉਮਰ ਹੋ ਗਈ ਹੈ ਹਜੇ।
ਇਹਦੀ ਉਮਰ ਹੋ ਗਈ ਦੋ ਸਾਲ ਜੀ। ਹਾਂਜੀ,
ਏ ਆਈ ਤਾਂ ਨਹੀਂ ਇਹਦੀ ਹੋਈ ਬਾਈ?
ਇਹ ਆਈ ਅਸੀਂ ਨਾ ਮਤਲਬ ਹੁਣ ਚੇਂਜ ਕਰਤਾ ਸੀਗਾ ਵੀ ਹੁਣ ਪੌਣੇ ਤਿੰਨ ਸਾਲ ਦੀ ਜਾ ਕੇ ਗੱਭਣ ਕਰਵਾਉਣੀ ਆ, ਇਸ ਕਰਕੇ ਇਹਦੀ ਸੇਵਾ ਵੀ ਨਾਰਮਲ ਰੱਖੀ ਆ ਉਹਨਾਂ ਮੈਸਾਂ ਨਾਲੋਂ।
ਹੂੰ, ਠੀਕ ਹੈ, ਓਕੇ,
ਅਸੀਂ ਥੋੜ੍ਹਾ ਜਿਹਾ ਮੰਨਿਆ ਵੀ ਜ਼ਿਆਦਾ ਛੋਟਾ ਸੂਆ ਲੈਣਾ ਸਹੀ ਨਹੀਂ ਮੰਨਿਆ ਸਾਡੇ।
ਠੀਕ ਹੈ, ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਬਹੁਤ ਹੀ ਛੋਟੀ ਜਿਹੜੀ ਨਹੀਂ ਸਵਾਉਣੀ, ਉਹਦੇ ਕਰਕੇ ਥੋੜਾ ਲੇਟ ਕਰਤੀ। ਕੱਦ ਆਪਦੀ ਮਾਂ ਵਾਂਗੂ ਹੀ ਕਰ ਗਈ ਹੈ, ਥੱਲੋਂ ਇੱਕ ਨੰਬਰ ਝੋਟੀ ਆ ਦੋਸਤੋ, ਜੈਡ ਬਲੈਕ ਹੈ। ਬਾਈ ਪੂਛ ਫੜੀ ਮਾੜੀ ਜੀ, ਉਸ ਸਾਈਡ ਨੂੰ ਜਾਣ ਲੱਗੀ, ਥਣ ਦਿਖਾ ਲੂਗੀ ਕਰਮਾਂ ਦੀ। ਸੋ ਤੁਸੀਂ ਜਦੋਂ ਇਹ ਹਿੱਲੂਗੀ ਥੋੜਾ ਜਿਹਾ ਥਣ ਦੇਖਿਓ ਜੇ, ਵਿੱਥੀ ਦੇਖਿਓ ਦੋਸਤੋ ਥਣਾਂ ਦੇ ਵਿੱਚ, ਬੜੀ ਕਮਾਲ ਦੀ ਵਿੱਥੀ ਹੈ। ਚੌਦਾਂ ਸੱਤਰ ਦਸ ਦੀ ਆਪ ਤੇ ਮਾਂ ਇਹਦੀ ਕੋਹੇ ਨੂਰ ਬੋਲਦੀ ਹੈ।
ਮੋਹਰਾ ਦੀਆਂ ਦੋ ਪੀੜ੍ਹੀਆਂ ਹੋ ਗਈਆਂ ਜੀ ਆਪਣੇ ਹੱਥੀਂ ਮਤਲਬ।
ਸਹੀ, ਠੀਕ ਹੈ ਬਾਈ। ਇਹ ਤੋਂ ਅੱਗੇ ਇੱਕ ਕੱਟੀ ਖੜੀ ਹੈ ਹੋਰ।
ਇਹ ਹਿਸਾਰ ਬੈਨ ਦਾ ਜੋਧਾ ਜੀ।
ਠੀਕ ਹੈ,
ਮਾਂ ਮਤਲਬ ਜਿਹੜੀਆਂ ਪਹਿਲਾਂ ਆਪਾਂ ਦੋ ਕੱਟੀਆਂ ਦਿਖਾਈਆਂ ਨੇ, ਮਾਂ ਕੰਨੀ ਉਹਨਾਂ ਦੀ ਆ ਗਈ ਜੀ।
ਠੀਕ ਹੈ, ਹੂੰ,
ਇਹ ਮਾਂ ਦਾ ਚੌਦਾਂ ਲੀਟਰ ਦਾ ਰਿਕਾਰਡ ਆ ਜੀ ਆਪਣੇ ਕੋਲ, ਚੌਦਾਂ ਪੰਦਰਾਂ ਦਾ।
ਠੀਕ ਠੀਕ ਹੈ,
ਤੇ ਇਹ ਜੋਧਾ ਲੱਗਿਆ ਹੋਇਆ, ਇਹਦਾ ਵੀ ਪਚਵੰਜਾ ਸੌ ਉੱਨੀ ਆ ਜੀ ਮੇਰਾ ਖਿਆਲ ਆ ਰਿਕਾਰਡ ਜੀ।
ਠੀਕ ਹੈ, ਠੀਕ ਹੈ।
ਬਾਕੀ ਇਹ ਇੱਕ ਸਾਲ ਦੀ ਹੋ ਗਈ ਦੀ ਮਾਂ ਨੇ ਦੁਬਾਰਾ ਬੱਚਾ ਦਿੱਤਾ ਜੀ ਹੁਣ।
ਇਹਦੀ ਉਮਰ ਕਿੰਨੀ ਕੁ ਹੋਊਗੀ? ਅੱਛਾ, ਠੀਕ ਹੈ, ਇੱਕ ਸਾਲ ਦੀ ਹੈ।
ਹਾਂਜੀ, ਇਹ ਉਸ ਤੇ ਉਹਦੀ ਮਤਲਬ ਤੀਜੀ ਕੱਟੀ ਹੋ ਗਈ, ਤੀਜੀ ਕੱਟੀ ਹੋ ਗਈ ਜੀ ਉਹਦੀ, ਇਹ ਚੌਥੀ ਹੁਣ ਆਈ।
ਠੀਕ, ਵੱਡੀ ਵੱਡੀ ਮੱਝ ਦੀ ਹੈ ਇਹ। ਠੀਕ ਹੈ, ਤੇ ਚੌਥੀ ਵਾਰ ਫੇਰ ਕੱਟੀ ਦੇਤੀ ਉਹਨੇ।
ਹਾਂਜੀ, ਫੇਰ ਕੱਟੀ ਦੇ ਦਿੱਤੀ ਜੀ।
ਠੀਕ ਹੈ। ਸੋ ਦੋਸਤੋ ਇਹ ਵੱਡੀ ਮੱਝ ਦੀ ਧੀ, ਜਿਹੜੀਆਂ ਦੋ ਝੋਟੀਆਂ ਪਹਿਲਾਂ ਦਿਖਾਤੀਆਂ ਤੁਹਾਨੂੰ, ਉਹਨਾਂ ਦੀ ਭੈਣ ਬਣਦੀ ਹੈ ਮਾਂ ਵਾਲੇ ਪਾਸਿਓਂ। ਸੋ ਇਹ ਦੋਸਤੋ ਨਗ ਵਿਕਾਊ ਅੱਜ ਦੀ ਵੀਡੀਓ 'ਚ। ਕਾਲ ਕਰਕੇ ਰੇਟ ਕਨਫਰਮ ਕਰ ਲਿਓ ਜੇ, ਤੇ ਆ ਕੇ ਜਰੂਰ ਦੇਖਿਓ, ਪਸ਼ੂ ਸੋਹਣੇ ਆ, ਬਾਈ ਨੇ ਵੇਚਣੇ ਆ। ਸੋ ਤਸੱਲੀ ਵੀ ਤੁਸੀਂ ਕਰੋਗੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦੇ ਆ, ਇਹ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।